ਅੱਜ ਦੀ ਸੱਚਾਈ: ਬਿਨਾਂ ਸਿਜ਼ੇਰੀਅਨ ਦੇ ਬੱਚਾ ਦੁਨੀਆ 'ਤੇ ਨਹੀਂ ਆ ਰਿਹਾ ਤੇ ਬਿਨਾਂ ਵੈਂਟੀਲੇਟਰ ਤੋਂ ਬੰਦਾ ਦੁਨੀਆ ਤੋਂ ਨਹੀਂ ਜਾ ਰਿਹਾ। ਪਹਿਲਾਂ ਜਨਮ ਘਰਾਂ ਵਿੱਚ ਹੁੰਦਾ ਸੀ, ਅੱਜ ਜਨਮ ਵਾਰਡ ਵਿੱਚ ਹੁੰਦਾ ਹੈ ਤੇ ਮੌਤ ਆਈ ਸੀ ਯੂ 'ਚ। ਪਹਿਲਾਂ ਲੋਕਾਂ ਕੋਲ ਪੈਸਾ ਘੱਟ ਸੀ, ਪਰ ਸੁੱਖ ਜ਼ਿਆਦਾ ਸੀ। ਅੱਜ ਪੈਸਾ ਤਾਂ ਬਹੁਤ ਹੈ, ਪਰ ਸੁੱਖ ਕਿਸੇ ਕੋਲ ਨਹੀਂ। ਪਹਿਲਾਂ ਰਾਤਾਂ ਛੋਟੀਆਂ ਸੀ ਤੇ ਨੀਂਦ ਡੂੰਘੀ। ਅੱਜ ਰਾਤਾਂ ਲੰਬੀਆਂ, ਪਰ ਨੀਂਦ ਕਿਤੇ ਖੋ ਗਈ। ਪਹਿਲਾਂ ਜ਼ਿੰਦਗੀ ਹੌਲੀ ਸੀ, ਪਰ ਖੁਸ਼ ਸੀ। ਅੱਜ ਜ਼ਿੰਦਗੀ ਤੇਜ਼ ਹੈ, ਪਰ ਅੰਦਰੋਂ ਖਾਲੀ। ਪਹਿਲਾਂ ਹੱਸਣ ਲਈ ਲੋਕ ਚਿਹਰੇ ਦੇਖਦੇ ਸੀ, ਅੱਜ ਫ਼ੋਨ 'ਚ ਰੀਲਾਂ ਵੇਖਣੀਆਂ ਪੈਂਦੀਆਂ ਨੇ। ਪਹਿਲਾਂ ਲੋਕ ਇੱਕ ਦੂਜੇ ਨੂੰ ਆਵਾਜ਼ ਮਾਰਦੇ ਸੀ, ਅੱਜ ਕੱਲ੍ਹ ਲੋਕ ਇੱਕ ਦੂਜੇ ਨੂੰ ਮਿਊਟ ਕਰਦੇ ਹਨ। ਪਹਿਲਾਂ ਦੁੱਖ ਸੁਣਨ ਵਾਲੇ ਮਿਲ ਜਾਂਦੇ ਸਨ, ਅੱਜ ਸੁਣਾਉਣ ਲਈ ਵੀ ਕੋਈ ਨਹੀਂ। ਇਹ ਹੈ ਅੱਜ ਦੀ ਸੱਚਾਈ। Thanks for watching.